ਨਾਮ ਪਦਾਰਥ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਦੇ ਪੁੰਜ ਪੰਚਮ ਪਾਤਸ਼ਾਹ ਧੰਨ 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 ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਓ, ਆਪ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਆ, ਜੋ ਕਿ ਬੀਬੀਆਂ ਜਥੇ ਪਾਸੋਂ ਸਤਿਗੁਰੂ ਜੀਓ ਸੁਖਮਨੀ ਸਾਹਿਬ ਜਾਪਾਂ ਦੀਆਂ ਲੜੀਆਂ ਆਰੰਭ ਕੀਤੀਆਂ ਹੋਈਆਂ ਸਨ। ਆਪ ਜੀ ਦੀ ਮਿਹਰ ਹੋਈ, ਲੜੀ ਦੇ ਵਿੱਚ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕਾ ਮਨ ਬਿਸਰਾਮ ਦੇ ਮਹਾਵਾਕ ਅਨੁਸਾਰ ਸੁਖਮਨੀ ਸਾਹਿਬ ਦੇ ਜਾਪ ਨਾਲ ਹੀ ਚੌਪਈ ਸਾਹਿਬ ਦੇ ਜਾਪ ਕੀਤੇ ਜਾਂਦੇ ਸਨ। ਸਤਿਗੁਰੂ ਜੀ ਅੱਜ ਆਪ ਜੀ ਦੀ ਮਿਹਰ ਹੋਈ, ਰਹਿਮਤ ਹੋਈ, ਆਪ ਜੀ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਸਤਿਗੁਰੂ ਜੀ ਅੰਮ੍ਰਿਤ ਵੇਲੇ ਵੱਲ ਬੀਬੀਆਂ ਦੇ ਜਥੇ ਪਾਸੋਂ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕਾ ਮਨ ਬਿਸਰੀ ਸੁਖਮਨੀ ਸਾਹਿਬ ਜੀ ਦੇ ਜਾਪ ਆਰੰਭ ਕੀਤੇ ਸਨ। ਆਪ ਜੀ ਦੀ ਮਿਹਰ ਹੋਈ, ਬੀਬੀਆਂ ਜਥੇ ਪਾਸੋਂ ਜਾਪ ਸੰਪੂਰਨ ਹੋਏ ਉਪਰੰਤ ਚੌਪਈ ਸਾਹਿਬ ਦੇ ਜਾਪ ਹੋਏ ਉਪਰੰਤ ਕਲ ਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਲਾਏ ਧਿਆਨਾ ਦੇ ਮਹਾਵਾਕ ਅਨੁਸਾਰ ਬੀਬੀਆਂ ਜਥੇ ਪਾਸੋਂ ਨਿਰੋਲ ਗੁਰਬਾਣੀ ਦੇ ਸ਼ਬਦ ਗਾਇਨ ਕੀਰਤਨ ਕੀਤੇ ਗਏ ਨੇ। ਸਤਿਗੁਰੂ ਜੀਓ ਕਿਰਪਾ ਕਰਿਓ ਮਹਾਰਾਜ, ਜਥਿਆਂ ਦੇ ਸੀਸ ਤੇ ਮਿਹਰਾਂ ਤੋਂ ਬਚਾ ਕੇ ਰੱਖਣਾ, ਦੋਨਾਂ ਜਥਿਆਂ ਵਿੱਚ ਆਪਸ ਵਿੱਚ ਪਿਆਰ ਇਤਫਾਕ ਇਕੱਤਰਤਾ ਬਣਾਈ ਰੱਖਣਾ ਤੇ ਇਸੇ ਤਰ੍ਹਾਂ ਸਤਿਗੁਰ ਆਪ ਜੀ ਨੇ ਆਪਣੇ 52 ਬਾਣੀ ਦੇ ਜਾਪ ਕਰਵਾਉਂਦੇ ਰਹਿਣਾ, ਸੇਵਾ ਲੈਂਦੇ ਰਹਿਣਾ, ਬਾਣੀ ਬਾਣੀ ਦੇ ਧਾਰਨੀ ਬਣਾ ਕੇ ਰੱਖਣਾ। ਸਤਿਗੁਰੂ ਜੀ ਅੰਮ੍ਰਿਤ ਵੇਲੇ ਕਦਮ ਲੇਖਾਂ ਵਿੱਚ ਲਾਣਾ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ। ਸਤਿਗੁਰੂ ਜੀਓ 40 ਦਿਨਾਂ ਦੇ ਲੜੀ ਜਾਪ ਦੀ ਸਮਾਪਤੀ ਨੂੰ ਮੁੱਖ ਰੱਖਦਿਆਂ ਹੋਇਆਂ ਬੀਬੀਆਂ ਜਥੇ ਪਾਸੋਂ ਭੋਗਾਂ ਦੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਨੂੰ ਸੁੰਦਰ ਰੁਮਾਲਾ ਸਾਹਿਬ ਭੇਟਾ ਕੀਤੇ। ਆਪ ਜੀ ਨੇ ਅੰਗੀਕਾਰ ਕਰਨੇ ਆਪਣੇ ਬੱਚਿਆਂ ਸੇਵਕਾਂ ਦੇ ਲੋਕ ਤੇ ਪਰਲੋਕ ਵਿੱਚ ਪਰਦੇ ਕੱਜਣੇ। ਸਤਿਗੁਰ ਕਿਰਪਾ ਕਰਨੀ। ਸਤਿਗੁਰੂ ਜੀਓ ਪਾਵਨ ਸਥਾਨ ਦੀ ਚੜ੍ਹਦੀ ਕਲਾ ਕਰਨੀ, ਪਾਵਨ ਸਥਾਨ ਤੇ ਚੱਲ ਰਹੀਆਂ ਸੇਵਾਵਾਂ ਵਿੱਚ ਆਪ ਜੀ ਨੇ ਅੰਗ ਸੰਗ ਸਹਾਈ ਹੋ ਕੇ ਆਪਣੀ ਮਿਹਰ ਭਰਿਆ ਹੱਥ ਰੱਖ ਕੇ ਸੇਵਾਵਾਂ ਸੰਪੂਰਨ ਕਰਾਣੀਆਂ। ਸੇਵਾਦਾਰਾਂ ਦੇ ਤੇ ਜਥੇ ਦੇ ਸੀਸ ਤੇ ਮਿਹਰਾਂ ਪਰ ਹੱਥ ਰੱਖਣਾ। ਇਸੇ ਤਰ੍ਹਾਂ ਆਪ ਜੀ ਨੇ ਸੇਵਾਦਾਰਾਂ ਪਾਸੋਂ ਤੇ ਜਥੇ ਪਾਸੋਂ ਮਹਾਰਾਜ ਜੀਓ ਪਾਵਨ ਸੇਵਾਵਾਂ ਲੈਂਦੇ ਰਹਿਣਾ, ਬਾਣੀ ਬਾਣੀ ਦੇ ਧਾਰਨੀ ਬਣਾ ਕੇ ਰੱਖਣਾ, ਆਉਣ ਵਾਲਾ ਸਮਾਂ, ਆਉਣ ਵਾਲੀਆਂ ਘੜੀਆਂ ਖੁਸ਼ੀਆਂ ਤੇ ਸੁੱਖਾਂ ਭਰੀਆਂ ਬਤੀਤ ਕਰਾਣੀਆਂ। ਸਤਿਗੁਰੂ ਜੀਓ ਦੂਰੋਂ ਨੇੜੇ ਚਲਕਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਸੰਗਤਾਂ ਦਾ ਚੱਲਿਆ ਕਦਮ ਕਦਮ ਲੇਖਾਂ ਚਲਾਣਾ, ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ। ਕਿਰਪਾ ਕਰਨੀ ਸਤਿਗੁਰ ਸਭ ਦੇ ਪਰਿਵਾਰਾਂ ਨੂੰ ਦੇ ਰੋਗਤਾ ਤੰਦਰੁਸਤੀਆਂ ਦੇ ਭੰਡਾਰੇ ਬਖਸ਼ਿਸ਼ ਕਰਨੇ, ਗੁਰਸਿੱਖੀ ਵਾਲੇ ਜੀਵਨ ਨਾਮ ਦੀ ਦਾਤਾਂ ਅੰਮ੍ਰਿਤ ਦੇ ਜਾਗਣੇ, ਨਿਤ ਨੇਮ ਦੀ ਦਾਤਾਂ ਬਖਸ਼ਿਸ਼ ਕਰਕੇ ਨਿਵਾਜਣਾ, ਬੱਚਿਆਂ ਨੂੰ ਲੰਮੀਆਂ ਲੰਮੀਆਂ ਉਮਰਾਂ, ਮਾਂ ਪਿਓ ਦੇ ਆਗਿਆਕਾਰੀ ਬਣਾ ਕੇ ਰੱਖਣਾ, ਉੱਚ ਵਿੱਦਿਆ ਦਾਨ ਬਖਸ਼ਿਸ਼ ਕਰਨੇ, ਪੜ੍ਹਾਈਆਂ ਵਿੱਚ ਸਫਲਤਾ ਬਖਸ਼ਿਸ਼ ਕਰਨੀਆਂ, ਰਹਿਮਤਾਂ ਕਰਨੀਆਂ, ਨਗਰ ਖੇੜੇ ਅੰਦਰ ਸੁੱਖ ਵਰਤਾਣੀ, ਮਾਲ ਜੀਵ ਜੰਤੂ ਡੰਗਰਾਂ ਵਿੱਚ ਸੁੱਖ ਵਰਤਾਣੀ, ਸਰਬੱਤ ਦਾ ਭਲਾ ਕਰਨਾ, ਦੇਸਾਂ ਪ੍ਰਦੇਸਾਂ ਵਿੱਚ ਰੱਖਿਆ ਕਰਨੀ। ਸਤਿਗੁਰੂ ਜੀਓ ਬੀਬੀਆਂ ਜਥੇ ਪਾਸੋਂ ਸਤਿਗੁਰੂ ਜੀ ਲੜੀਆਂ ਦੀ ਸਮਾਪਤੀਆਂ ਨੂੰ ਮੁੱਖ ਰੱਖਦਿਆਂ, ਭੋਗਾਂ ਦੀ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਇਆਂ ਸਤਿਗੁਰੂ ਜੀਓ ਪਾਵਨ ਸੰਗਤਾਂ ਵੱਲੋਂ, ਪਾਵਨ ਸਥਾਨ ਵੱਲੋਂ ਸਤਿਗੁਰੂ ਆਪ ਜੀ ਦੀ ਬਖਸ਼ੀਆਂ ਹੋਈਆਂ ਦਾਤਾਂ ਵਿੱਚੋਂ ਪੰਚਾਂ ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕਰ ਹਾਜ਼ਰ ਕੀਤੀ ਹੈ। ਅਨਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸਟਾਏ, ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਲੱਗਿਆ ਭੋਗ ਸਾਧ ਸੰਗਤ ਵਿੱਚ ਅਟੁੱਟ ਵਰਤੇ। ਜੋ ਜੀ ਛਕੇ ਮੁਖੋ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜਾਪ ਜਪੇ ਸਤਿਗੁਰ ਜੀ। ਛੇ ਪੌੜੀਆਂ ਆਨੰਦ ਸ਼ਬਦ ਜਾਪ ਹੋਏ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ ਮਹਾਰਾਜ। ਪੜ੍ਹੀ ਸੁਣ ਗੁਰਬਾਣੀ ਸੱਚਖੰਡ ਪ੍ਰਵਾਨ ਕਰਨੀ। ਪੜ੍ਹੀ ਸੁਣ ਗੁਰਬਾਣੀ ਦਾ ਫਲਾ ਭਾਵ ਦਾਰੀਆਂ ਸੰਗਤਾਂ ਸਮੂਹ ਸੇਵਾਦਾਰਾਂ ਦੇ ਜਥਿਆਂ ਦੇ ਹਿਰਦਿਆਂ ਤੇ ਵਸਾਣਾ। ਸਤਿਗੁਰ ਜੀ ਕਿਰਪਾ ਕਰੋ, ਆਪਣੇ ਮੁਖਾਰ ਬਿੰਦ ਤੋਂ ਪਵਿੱਤਰ ਹੁਕਮਨਾਮੇ ਬਖਸ਼ਿਸ਼ ਕਰਕੇ ਸਮੂਹ ਸੰਗਤਾਂ ਸੇਵਕਾਂ ਨੂੰ ਨਿਹਾਲ ਨਿਹਾਲ ਕਰੋ। ਹੁਕਮਨਾਮੇ ਚੱਲਣ ਦੀ ਬਲ ਬੁੱਧੀ ਸਮਰੱਥਾ ਬਖਸ਼ਿਸ਼ ਕਰੋ। ਜੋ ਜੀ ਅਬਦ ਦਰ ਤੇ ਆਵੇ ਸਦਾ ਆਨੰਦ ਪ੍ਰਸੰਨ ਜਾਵੇ। ਅੜੇ ਸੋ ਝੜੇ, ਸਰਣ ਪਰੇ ਸੋ ਤਰੇ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ ਤਬੀ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਆਕੀ ਰਹਿਣਾ। ਖੁਆਰ ਹੋਏ ਸਭ ਮਿਲੈਂਗੇ ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ। ਜੋ ਸਰਦਾ ਕਰ ਸੇਮ ਦੇ ਗੁਰ ਪਾਰ ਉਤਾਰਨ। ਜੋ ਸਰਦਾ ਕਰ ਸੇਮ ਦੇ ਗੁਰ ਪਾਰ ਉਤਾਰਨ। ਖੰਡਾ ਜਾ ਕੈ ਹਾਥ ਮੈਂ ਕਲਗੀ ਸੋ ਹੈ। ਸੋ ਹਮਰੀ ਰਛਿਆ ਕਰੈ ਗੁਰ ਕਲਗੀ ਧਰ ਜਗ। ਸੋ ਹਮਰੀ ਰਛਿਆ ਕਰੈ ਗੁਰ ਕਲਗੀ ਧਰ ਜਗ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕਉ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਜ ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ। ਸੱਜਣ ਸੱਚਾ ਪਾਤਸ਼ਾਹੋ ਸਿਰ ਸਾਹਾਂ ਦਾ, ਜਿਸ ਪਾਸ ਬੈਠਿਆ ਸੋਹੀਐ ਸਭਨਾ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ। ਗੁਰ ਪੂਰੈ ਤੂੰ ਰਾਖਿਆ। ਰਹਾਉ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਇਆਲਾ। ਸੰਤਾ ਕੀ ਪੈਜ ਰਖਦਾ ਆਇਆ, ਆਦ ਬਿਰਦ ਪ੍ਰਤਪਾਲਾ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਰੂਪ ਗੁਰ ਸਵਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰਾਂ ਦੀ ਬਖਸ਼ਿਸ਼ ਗੁਰਫਤਿਹ ਸਾਂਝੀ ਕਰੀਏ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹਰ ਸਾਲ ਦੀ ਤਰ੍ਹਾਂ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਆਪਾਂ ਮਨਾ ਰਹੇ ਹਾਂ। ਪਿਛਲੇ 40 ਦਿਨਾਂ ਤੋਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਜਿੱਥੋਂ ਤੱਕ ਵੀ ਲੁਕਾਈ ਹੈ ਗੁਰੂ ਨਾਨਕ ਦੇਵ ਜੀ ਦੇ ਗੁਰਸਿੱਖ ਬੈਠੇ ਨੇ, ਉੱਥੇ ਤੱਕ ਸਾਰੀਆਂ ਸੰਗਤਾਂ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜਿਹੜੀ ਮਿੱਠੀ ਯਾਦ ਹੈ, ਉਸ ਨੂੰ 40 ਦਿਨਾਂ ਦੇ ਕਿਤੇ ਵੱਧ ਵੀ ਲੜੀਵਾਰ ਸੁਖਮਨੀ ਸਾਹਿਬ ਜੀ ਦੇ ਜਿਹੜੇ ਪਾਠ ਨਿਰੰਤਰ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਵੱਲੋਂ ਆਪਣੇ ਆਪਣੇ ਪਿੰਡ, ਆਪਣੇ ਆਪਣੇ ਗੁਰੂ ਘਰਾਂ ਦੇ ਅੰਦਰ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਗਏ ਨੇ। ਸੋ ਇਸ ਵਾਰ ਜਿਹੜਾ ਗੁਰਦੁਆਰਾ ਸਿੰਘ ਸ਼ਹੀਦਾਂ ਕਿਉਂਕਿ ਹਰ ਸਾਲ ਗੁਰੂ ਮਹਾਰਾਜ ਦਾ ਨਾਂ ਲੈਣਾ ਹੈ, ਭਾਵੇਂ ਪਿੰਡ ਦੇ ਅੰਦਰ ਜਿੰਨੇ ਮਰਜ਼ੀ ਜਥੇ ਬਣ ਜਾਣ ਉਨੇ ਹੀ ਘੱਟ ਹੁੰਦੇ ਨੇ, ਪਰ ਇਸ ਸਮੇਂ ਇਸ ਸਾਲ ਮੇਰੀਆਂ ਮਾਤਾਵਾਂ ਨੇ, ਮੇਰੀਆਂ ਭੈਣਾਂ ਨੇ ਜਿਹੜਾ ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ, ਉਹਨਾਂ ਦੇ ਲੜੀਵਾਰ ਸੁਖਮਨੀ ਸਾਹਿਬ ਦੇ ਪਾਠ ਸੀ, ਉਹਨਾਂ ਦਾ ਅੱਜ ਜਿਹੜਾ ਨਿਰਵਿਘਨ ਸਾਹਿਤ ਭੋਗ ਪਾਏ ਗਏ ਨੇ। ਪਿੰਡ ਸੋਹਾਣੇ ਦੀ ਸਾਰੀ ਸੰਗਤ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਜਿਹੜਾ ਇਹ ਸਹਿਯੋਗ ਕੀਤਾ ਗਿਆ ਹੈ, ਉੱਥੇ ਹੀ ਮੈਂ ਸਮਝਦਾ ਕਿ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਨੂੰ ਵੀ ਤੁਸੀਂ ਹਰ ਸਾਲ ਸਫਲ ਕਰਦੇ ਹੋ। ਸੋ ਅੱਜ ਆਪਾਂ ਸਾਰੇ ਵੈਸੇ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਸੀ ਉਹ ਕੱਲ੍ਹ ਸੀ, ਪਰ ਮੈਂ ਸਮਝਦਾ ਕਿ ਨਿਰੰਤਰ ਇੱਕ ਮਹੀਨੇ ਹਰ ਇੱਕ ਗਲੀ ਦੇ ਅੰਦਰ, ਹਰ ਇੱਕ ਮੁਹੱਲੇ ਦੇ ਅੰਦਰ, ਹਰ ਇੱਕ ਪਿੰਡ ਦੇ ਅੰਦਰ, ਹਰ ਇੱਕ ਸ਼ਹਿਰ ਦੇ ਅੰਦਰ ਇਹਨਾਂ ਦਿਨਾਂ ਦੇ ਅੰਦਰ ਜਿਹੜੀ ਮਿੱਠੇ ਜਲ ਦੀ ਹੈ, ਕੜਾਹ ਪ੍ਰਸ਼ਾਦ ਦੀਆਂ ਦੇਗਾਂ, ਉਹ ਸੇਵਾਵਾਂ ਨਿਰੰਤਰ ਚੱਲਦੀਆਂ ਨੇ। ਸੋ ਅੱਜ ਤੁਸੀਂ ਸਾਰੇ ਹੀ ਮੇਰੀਆਂ ਮਾਤਾਵਾਂ ਭੈਣਾਂ ਨੇ ਜਿਹੜਾ ਅੱਜ ਰੰਗ ਸੀ ਗੁਰੂ ਮਹਾਰਾਜ ਦਾ ਤੁਸੀਂ ਹਰੀ ਜਸ ਕੀਰਤਨ ਕਰਿਆ ਹੈ, ਸੰਗਤ ਦਾ ਇਕੱਠ ਸੀ, ਉਹ ਤੁਹਾਡੇ ਸਾਹਮਣੇ ਹੀ ਹੈ। ਹਮੇਸ਼ਾ ਮੈਂ ਆਸ ਕਰਦਾ ਹਾਂ, ਮੇਰੀ ਮਾਤਾ ਜੀ ਨੇ ਜਿਸ ਦਿਨ ਮੈਨੂੰ ਦੱਸਿਆ ਸੀ ਕਿ ਇਸ ਸਾਲ ਭੋਗ ਹੈ ਜਿਹੜਾ ਅਸੀਂ ਸਾਰੀਆਂ ਮਾਤਾਵਾਂ ਭੈਣਾਂ ਨੇ ਇਕੱਠੀਆਂ ਹੋ ਕੇ ਪਾਣਾ ਹੈ, ਤਾਂ ਮੇਰੀ ਜਿਹੜੀ ਖੁਸ਼ੀ ਸੀ ਉਹ ਉਹਦਾ ਟਿਕਾਣਾ ਨਹੀਂ ਸੀ, ਕਿਉਂਕਿ ਪਿਆਰ ਹੈ, ਆਪਾਂ ਨੇ ਕੋਈ ਚੀਜ਼ ਵੰਡਣੀ ਨਹੀਂ ਹੈ। ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਰੇ ਮੰਨਣ ਵਾਲੇ ਲੋਕ ਹਾਂ, ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜੇ ਇਹ ਦਿਹਾੜੇ ਨੇ ਉਹ ਇਸੇ ਤਰ੍ਹਾਂ ਮਨਾਉਣੇ ਨੇ। ਸੋ ਹੁਣ ਇੱਕ ਦੋ ਬੇਨਤੀਆਂ ਨੇ, ਉਹ ਮੈਂ ਮਾਤਾਵਾਂ ਭੈਣਾਂ ਨੂੰ ਪੁੱਛ ਕੇ ਤੁਹਾਨੂੰ ਬੇਨਤੀ ਕਰਨੀ ਹੈ। ਸਾਡੇ ਜਿੰਨੀਆਂ ਵੀ ਮੇਰੀਆਂ ਮਾਤਾਵਾਂ ਭੈਣਾਂ ਨੇ, ਸਾਰੀਆਂ ਸਤਿਕਾਰਯੋਗ ਨੇ। ਮੈਂ ਕਿਸੇ ਦਾ ਵੀ ਨਾਂ ਲੈ ਕੇ ਵੱਡੀ ਜਾਂ ਛੋਟੀ ਨਹੀਂ ਕਰਨੀ, ਕਿਉਂਕਿ ਤੁਸੀਂ ਸਾਡੇ ਲਈ ਸਾਰੀਆਂ ਹੀ ਜਿਹੜੀਆਂ ਮੇਰੀਆਂ ਮਾਤਾਵਾਂ ਨੇ ਉਹ ਮਾਂ ਸਮਾਨ, ਜਿਹੜੀਆਂ ਮੇਰੇ ਬਰਾਬਰ ਹਾਣ ਦੀਆਂ ਨੇ ਉਹ ਮੇਰੀਆਂ ਭੈਣਾਂ, ਸਾਰੀਆਂ ਤੁਸੀਂ ਸਤਿਕਾਰਯੋਗ ਹੋ। ਉਹਨਾਂ ਵੱਲੋਂ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਹਾਂ ਕਿ ਗੁਰਦੁਆਰਾ ਸਿੰਘ ਸ਼ਹੀਦਾਂ ਦੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਮਾਤਾ ਜੀ ਨੇ ਪਹਿਲਾਂ ਮੇਰਾ ਹੀ ਨੰਬਰ ਲਾ ਦਿਆ। ਸਭ ਤੋਂ ਮੈਂ ਪਹਿਲਾਂ ਬੇਨਤੀ ਕਰਦਾ ਹਾਂ ਗੁਰਦੁਆਰਾ ਸਿੰਘ ਸ਼ਹੀਦਾਂ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਸਤਵਿੰਦਰ ਸਿੰਘ ਜੀ ਤੇ ਭਾਈ ਹਰਜਿੰਦਰ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਗੁਰੂ ਸਾਹਿਬ ਦੀ ਜਿਹੜੀ ਬਖਸ਼ਿਸ਼ ਹੈ ਸਰੋਪਾ ਉਹਦੀ, ਕਿਉਂਕਿ ਹਰ ਸਾਲ ਜਿਹੜੀਆਂ ਮੇਰੀਆਂ ਮਾਤਾਵਾਂ ਨੇ ਉਹ ਜਿਹੜੇ ਪਿੰਡ ਦੇ ਮੋਤਬਰ ਜਾਂ ਸੇਵਾਦਾਰ ਸੱਜਣ ਨੇ ਉਹਨਾਂ ਦਾ ਸਤਿਕਾਰ ਕਰਦੀਆਂ ਨੇ, ਕਰਨਾ ਵੀ ਚਾਹੀਦਾ ਹੈ ਤੇ ਸਾਨੂੰ ਮਾਣਿਆਂ ਨੂੰ ਨਿਮਾਣ ਬਖਸ਼ਦੀਆਂ ਨੇ। ਭਾਈ ਸਤਵਿੰਦਰ ਸਿੰਘ ਜੀ। ਇੱਕ ਮਿੰਟ, ਇੱਕ ਮਿੰਟ ਖੜੋ ਆਂਟੀ, ਇੱਕ ਮਿੰਟ ਖੜੋ, ਇੱਕ ਮਿੰਟ। ਬਾਜੇ ਬਹੁਤ ਕਰੀਬ ਹੀ ਹੈ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ ਭਾਈ ਸਤਵਿੰਦਰ ਸਿੰਘ ਜੀ, ਉਹ ਵੀ ਗੁਰੂ ਘਰ ਦਾ ਸਰੋਪਾ ਉਹਦੀ ਜਿਹੜੀ ਬਖਸ਼ਿਸ਼ ਹੈ ਉਹ ਲੈਣ। ਸਾਡੇ ਬੜੇ ਹੀ ਸਤਿਕਾਰਯੋਗ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸੋ ਮੇਰਾ ਛੋਟਾ ਵੀਰ ਸਰਦਾਰ ਪ੍ਰਵਿੰਦਰ ਸਿੰਘ ਜੀ, ਜੋ ਕਿ ਆਪਣੇ ਪਿੰਡ ਦੇ, ਆਪਣੇ ਇਲਾਕੇ ਦੇ ਸ਼੍ਰੋਮਣੀ ਅਕਾਲੀ ਦਲ ਤੋਂ ਹਲਕਾ ਇੰਚਾਰਜ ਨੇ, ਮੇਰੀ ਛੋਟੀ ਭੈਣ ਹਰਜਿੰਦਰ ਕੌਰ ਕੌਂਸਲਰ, ਸਾਡੇ ਆਂਟੀ ਜੀ ਬਲਵੀਰ ਕੌਰ ਜੀ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ। ਤੁਹਾਡਾ ਸਾਰੀਆਂ ਸੰਗਤਾਂ ਦਾ, ਮਾਤਾਵਾਂ ਭੈਣਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ 40 ਦਿਨ ਰਲ ਮਿਲ ਕੇ ਗੁਰੂ ਮਹਾਰਾਜ ਦਾ ਹਰੀ ਜਸ ਕੀਰਤਨ ਕਰਕੇ ਜਿੱਥੇ ਆਪਣੇ ਜਨਮ ਨੂੰ ਸਫਲ ਕੀਤਾ ਹੈ, ਉੱਥੇ ਹੀ ਗੁਰੂ ਕੀਆਂ ਸੰਗਤਾਂ ਨੂੰ ਵੀ ਗੁਰੂ ਘਰ ਦੇ ਨਾਲ ਜੋੜਿਆ ਹੈ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਸਾਰੀਆਂ ਸੰਗਤਾਂ ਨੇ ਗੁਰੂ ਕੇ ਲੰਗਰ ਜਿਹੜੇ ਪਰਲੇ ਪਾਸੇ ਬੇਸਮੈਂਟ ਹੈ ਉੱਥੇ ਅਟੁੱਟ ਵਰਤ ਰਹੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਕੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਤੇ ਅੱਗੇ ਨੂੰ ਮੈਂ ਇੱਕ ਬੇਨਤੀ ਹੋਰ ਕਰ ਦਵਾਂ, ਕਿਉਂਕਿ ਜਦੋਂ ਤੱਕ ਮੇਰੀਆਂ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ, ਤੁਸੀਂ ਦੱਸਣਾ ਉਹਨਾਂ ਨੂੰ, ਜਦੋਂ ਤੱਕ ਇੱਥੇ ਅਰਦਾਸ ਨਹੀਂ ਹੁੰਦੀ, ਆਪਾਂ ਸਮਾਪਤੀ ਨਹੀਂ ਕਰਦੇ, ਉਦੋਂ ਤੱਕ ਮੇਰੀ ਭੈਣ ਨੇ, ਕਿਉਂਕਿ ਬਹੁਤ ਸਾਰੀਆਂ ਮੇਰੀਆਂ ਮਾਤਾਵਾਂ ਭੈਣਾਂ ਚਲੇ ਗਈਆਂ, ਆਪਾਂ ਨੇ ਇਹ ਨਹੀਂ ਸਮਝਣਾ ਕਿ ਅਸੀਂ ਕੀਰਤਨ ਕਰ ਲਿਆ ਕਿ ਅਸੀਂ ਚਲੇ ਜਾਈਏ। ਲਾਸਟ ਦਿਨ ਹੁੰਦਾ ਹੈ ਤੇ ਆਪਾਂ ਨੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲੈਣੀਆਂ ਨੇ, ਤਾਂ ਆਪਾਂ ਸਾਰੀਆਂ ਗੱਲਾਂ ਨੂੰ ਇੱਕ ਸਾਈਡ ਤੇ, ਮੇਰੀਆਂ ਭੈਣਾਂ ਮਾਤਾਵਾਂ ਤੁਸੀਂ ਸਾਰੇ ਅੱਜ ਦੇ ਦਿਨ ਦਾ ਤੁਹਾਨੂੰ ਚਾਅ ਹੁੰਦਾ ਹੈ, ਆਪਣੇ ਕੰਮ ਕਾਰ ਸੰਕੋਚ ਕੇ ਜਦੋਂ ਤੱਕ ਅਰਦਾਸ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚ ਹੁਕਮਨਾਮੇ ਉਪਦੇਸ਼ ਆਪਾਂ ਨੂੰ ਨਹੀਂ ਦਿੰਦੇ, ਦੇਗਾਂ ਲੈ ਕੇ ਉਸ ਤੋਂ ਬਾਅਦ ਆਪਾਂ ਨੇ ਲੰਗਰ ਛਕ ਕੇ ਆਪਣੇ ਘਰਾਂ ਨੂੰ ਚਾਲੇ ਪਾਣੇ ਨੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਮੋਬਾਈਲ ਫੋਨ ਹੈ ਕਿਸੇ ਦਾ ਗੁੰਮ ਹੋਇਆ ਹੈ, ਜਿਸ ਕਿਸੇ ਮੇਰੀ ਭੈਣ ਦਾ, ਮਾਤਾ ਦਾ ਜਾਂ ਕਿਸੇ ਮੇਰੇ ਭਰਾ ਦਾ ਮੋਬਾਈਲ ਫੋਨ ਹੋਵੇ, ਉਹ ਆਪਣੀ ਜਿਹੜੀ ਨਿਸ਼ਾਨੀ ਹੈ ਉਹ ਦੱਸ ਕੇ ਇੱਥੋਂ ਬਾਬਾ ਜੀ ਤੋਂ ਆਪਣਾ ਮੋਬਾਈਲ ਲਿਜਾ ਸਕਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।